ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਗਰੁੱਪ ਵਾਲੇ ਵੀਰਾਂ ਨੂੰ ਤੇ ਯੂਟੀਊਬ ਵਾਲੇ ਵੀਰਾਂ ਨੂੰ। ਤੇ ਲੈ ਕੇ ਆਏ ਇੱਕ ਛੋਟੀ ਜਿਹੀ ਇਨਫੋਰਮੇਸ਼ਨ। ਕੱਲ੍ਹ ਵੀ ਇੱਕ ਵੀਡੀਓ ਪਾਈ ਸੀਗੀ, ਅਪਲੋਡ ਕਰੀ ਸੀਗੀ, ਤੇ ਅੱਜ ਵੀਡੀਓ ਹੈਗੀ ਹੈ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਹੋਰ ਵੀ ਤੁਸੀਂ ਦੇਖਿਆ ਹੋਣਾ ਟਿਕਟੋਕ 'ਤੇ ਜਾਂ ਹੋਰ ਯੂਟੀਊਬ 'ਤੇ, ਫੇਸਬੁੱਕ 'ਤੇ, ਸਾਰੇ ਪਾਸੇ ਵੀ ਜਿਹੜੇ 9 ਮਹੀਨੇ ਵਾਲੇ ਬੰਦੇ ਆ, ਜਿਹੜੇ 9 ਮਹੀਨੇ ਵਾਲੇ ਪੇਪਰਾਂ 'ਤੇ ਆਏ ਸੀਗੇ, ਉਹਨਾਂ ਨੂੰ ਪੱਕੇ ਕਰਨ ਵਾਸਤੇ ਜਾਂ ਕਹਿ ਸਕਦੇ ਹਾਂ ਕਨਵਰਸਿਓਨੇ ਦਾ ਦਮਾਂਦਾ ਸਰਕਾਰ ਨੇ ਖੋਲ੍ਹਤਾ। ਮੈਂ ਕੱਲ੍ਹ ਵੀ ਵੀਡੀਓ ਪਾਈ ਸੀ, ਉਹਦੇ ਵਾਸਤੇ ਕੋਈ ਕੋਟਾ ਨਹੀਂ ਹੈਗਾ, ਠੀਕ ਹੈ ਜੀ। ਆ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦਾ, 9 ਮਹੀਨੇ ਵਾਲੇ ਕਿਵੇਂ ਪੱਕੇ ਹੋ ਸਕਦੇ। 1 ਜਨਵਰੀ ਤੋਂ ਇਹਨਾਂ ਨੇ ਨਾ ਆਪਣੀ ਇੱਕ ਵੈਬਸਾਈਟ ਹੈ, ਠੀਕ ਹੈ ਜੀ, ਮਿਨਿਸਟਰ dell'Interno 'ਤੇ ਇੱਕ ਲਿੰਕ ਸ਼ੇਅਰ ਕਰਿਆ ਉਹਨਾਂ ਨੇ, ਠੀਕ ਹੈ ਜੀ। ਤੇ ਉਹਦੇ 'ਤੇ ਤੁਸੀਂ ਫਾਰਮ, ਜੇ ਤੁਹਾਡੇ ਕੋਲ ਸਪਿਡ ਹੈਗੀ ਹੈ, ਫਾਰਮ ਉਹਨਾਂ ਨੇ ਅਪਲੋਡ ਕਰਤਾ ਮੋਡੈਲੋ BB, ਠੀਕ ਹੈ ਜੀ, ਉਹਦਾ ਨਾਮ BB ਹੈ। ਸਾਈਟ 'ਤੇ ਜਾ ਕੇ ਤੁਸੀਂ ਉਹ ਦਮਾਂਦਾ ਕਰ ਸਕਦੇ, ਠੀਕ ਹੈ ਜੀ। ਪਰ ਉਹਦੇ ਵਾਸਤੇ ਸਪਿਡ ਹੋਣੀ ਜ਼ਰੂਰੀ ਹੈ, italy ਦੇ ਵਿੱਚ ਸਪਿਡ ਹੋਣੀ ਜ਼ਰੂਰੀ ਹੈ। ਸਪਿਡ ਨਾਲ ਤੁਸੀਂ ਦਮਾਂਦਾ ਕਰ ਸਕਦੇ ਜੇ ਤੁਹਾਡੀਆਂ ਰਿਕੁਆਇਰਮੈਂਟ ਪੂਰੀਆਂ। ਜੇ ਤੁਹਾਡੇ ਕੋਲ ਸਪਿਡ ਨਹੀਂ ਹੈਗੀ, ਕਿਉਂਕਿ ਤੁਹਾਨੂੰ ਪਤਾ ਸਪਿਡ ਬਿਨਾਂ ਪੇਪਰਾਂ ਤੋਂ, ਮਤਲਬ ਕਹਿਣ ਦਾ ਭਾਵ ਡਾਕੂਮੈਂਟ ਤੋਂ ਨਹੀਂ ਬਣਦੀ, ਠੀਕ ਹੈ ਜੀ। ਜੇ ਤੁਹਾਡੇ ਕੋਲ ਸਪਿਡ ਨਹੀਂ ਹੈਗੀ ਤਾਂ ਤੁਸੀਂ ਆਪਣੇ ਵਕੀਲ ਰਾਹੀਂ, ਕੋਈ ਵਕੀਲ ਰਾਹੀਂ ਜਾਂ ਕਫ ਪੱਤਰੋਨਾਤੋ ਦੇ ਜਿਹੜੇ ਦਫ਼ਤਰ ਹੁੰਦੇ ਹੈ ਨਾ, ਉਹਨਾਂ ਰਾਹੀਂ ਤੁਸੀਂ ਦਮਾਂਦਾ ਕਰ ਸਕਦੇ ਹੋ। ਪਰ ਵਧੀਆ ਤੁਸੀਂ ਮਤਲਬ ਹੈ ਨਾ ਕਿਸੇ ਦੀ ਸਲਾਹ ਲੈ ਕੇ ਜਿਹੜੇ ਕਫ ਵਾਲਿਆਂ ਨੇ ਦਫ਼ਤਰ ਖੋਲ੍ਹੇ ਵੇ ਆ, ਉਹਨਾਂ ਰਾਹੀਂ ਦਮਾਂਦਾ ਕਰਿਓ। ਇਹ ਨਾ ਸੋਚਿਓ ਵੀ ਹਾਂਜੀ ਸਾਡੇ ਕੋਲ ਕੰਟਰੈਕਟ ਹੈਗਾ, ਅਸੀਂ ਸਿੱਧੀ
ਕਰਾ ਦਈਏ, ਤਾਂ ਇੱਦਾਂ ਨਹੀਂ ਹੋਣਾ ਹੈਗਾ, ਤੁਹਾਡਾ ਇੱਦਾਂ ਨਹੀਂ ਦਮਾਂਦਾ ਨਿਕਲਣਾ। ਉਹ ਤੁਸੀਂ ਕਫ ਪੱਤਰੋਨਾਤੋ ਰਾਹੀਂ ਹੀ ਉਹਨਾਂ ਨੂੰ ਪੁੱਛ ਕੇ, ਉਹਨਾਂ ਦੀ ਸਲਾਹ ਨਾਲ ਵੀ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ, ਉਹਨਾਂ ਨਾਲ ਅਪਲਾਈ ਕਰਿਓ। ਤੇ ਇਹਦੇ 'ਚ ਲਿਖਿਆ ਵਾ ਹੋਰ ਕਿਸੇ ਹੋਰ ਬੰਦਿਆਂ ਨੂੰ, ਮਤਲਬ ਕਈ ਬੰਦੇ ਤੁਹਾਨੂੰ ਪਤਾ ਪੈਸੇ ਮੰਗਦੇ ਆ, ਕਿਸੇ ਨੂੰ ਜ਼ਿਆਦਾ ਪੈਸੇ ਦੇਣ ਦੀ ਲੋੜ ਨਹੀਂ ਹੈਗੀ, ਜਿੱਦਾਂ 8-8 ਹਜ਼ਾਰ, 1000 ਯੂਰੋ, ਕੋਈ 5000 ਯੂਰੋ, ਡਿਪੈਂਡ ਹੈ ਨਾ। ਤੇ ਇਹਦਾ ਕੋਈ ਸਮਾਂ ਨਹੀਂ ਹੈਗਾ, ਜਿਹੜਾ ਦਮਾਂਦਾ ਇਹ ਕੋਟਾ ਹੈ ਜਿਹੜਾ, ਇਹ ਨਹੀਂ ਹੈਗਾ ਵੀ ਇਹ 2 ਮਹੀਨੇ ਵਾਸਤੇ ਖੁੱਲ੍ਹਣਾ ਜਾਂ ਮਹੀਨੇ ਵਾਸਤੇ ਖੁੱਲ੍ਹਣਾ। ਫਿਲਹਾਲ ਉਹਨਾਂ ਦੀ ਵੈਬਸਾਈਟ 'ਤੇ ਇਹਦਾ ਕੋਈ ਟਾਈਮ ਨਹੀਂ ਹੈਗਾ, ਜਿੰਨੇ ਮਰਜ਼ੀ ਫਿਲਹਾਲ ਹੈ ਨਾ, ਬਾਅਦ 'ਚ ਪਤਾ ਨਹੀਂ ਕੱਲ੍ਹ ਨੂੰ ਕੀ ਰੂਲ ਆ ਜਾਣਾ। ਹਾਲੇ ਤੱਕ ਉਹਨਾਂ ਨੇ ਕੋਈ ਟਾਈਮ ਨਹੀਂ ਪਾਇਆ, ਕੋਈ ਕੋਟਾ ਨਹੀਂ ਪਾਇਆ ਵੀ ਅਸੀਂ 2000 ਬੰਦਾ ਪੱਕਾ ਕਰਨਾ ਜਾਂ 5000 ਕਰਨਾ, 10,000 ਕਰਨਾ, ਠੀਕ ਹੈ ਜੀ। ਇਹਦਾ ਕੋਈ ਦਮਾਂਦਾ ਕਰਨ ਦਾ ਕੋਈ ਬੰਨ੍ਹਵਾਂ ਕੋਟਾ ਨਹੀਂ ਹੈਗਾ। ਜਿਹਦੀ ਰਿਕੁਆਇਰਮੈਂਟ ਪੂਰੀ ਹੈ, ਉਹਨੂੰ ਲਵੋਰੋ ਸਬੋਰਦੀਨਾਤੋ ਦੇ ਮਤਲਬ nulla osta ਜਾਂ ਜੋ ਵੀ ਮਤਲਬ ਹੈ ਨਾ ਕਿੱਟ ਮਿਲ ਜੂਗੀ ਪ੍ਰਫਾਤੂਰੇ ਚੋਂ, ਜਿਹਦਾ ਦਮਾਂਦਾ ਨਿਕਲ ਗਿਆ, ਠੀਕ ਹੈ ਜੀ। ਤੁਸੀਂ ਕੋਸ਼ਿਸ਼ ਕਰਿਓ ਵੀ ਇਹ ਦਮਾਂਦਾ ਤੁਸੀਂ ਕਫ ਪੱਤਰੋਨਾਤੋ ਰਾਹੀਂ ਹੀ ਕਰਿਓ ਜਾਂ ਕਿਸੇ ਵਕੀਲ ਰਾਹੀਂ, ਠੀਕ ਹੈ ਜੀ। ਤੇ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਪਰ ਬਣੇ ਰਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਦੱਬ ਦਿਓ। ਤੇ ਹੋਰ ਕੋਈ ਵੀ ਸਵਾਲ ਹੁੰਦਾ ਤੁਸੀਂ ਥੱਲੇ ਕਮੈਂਟ ਕਰ ਸਕਦੇ ਆ। ਜ਼ਰੂਰੀ ਨਹੀਂ ਹੈਗਾ ਵੀ ਮੰਨ ਲਓ ਵੀ ਇੱਕ ਕੰਮ ਵਾਲੀ ਵੀਡੀਓ ਹੀ ਆਊਗੀ ਆਪਣੇ ਚੈਨਲ ਤੇ, ਠੀਕ ਹੈ ਜੀ। ਤੁਸੀਂ ਕਮੈਂਟ ਕਰਕੇ ਕੋਈ ਤੁਹਾਡਾ ਸਵਾਲ ਹੁੰਦਾ ਹੈ ਤੁਸੀਂ ਪੁੱਛ ਸਕਦੇ ਆ, ਤੇ ਹੋਰ ਆਪਣੇ ਦੋਸਤਾਂ ਨਾਲ ਸ਼ੇਅਰ ਕਰਿਓ ਤਾਂ ਜੋ ਕਿਸੇ ਦੀ ਮਦਦ ਹੋ ਸਕੇ। ਧੰਨਵਾਦ ਸਾਰਿਆਂ ਦਾ।